ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਅਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ। ਦੋਸਤੋ, ਅੱਜ ਗੱਲ ਕਰਨ ਲੱਗੇ ਹਾਂ ਧਾਂਤ ਰੋਗ ਬਾਰੇ। ਆਯੁਰਵੈਦਿਕ ਵਿੱਚ ਇਸ ਨੂੰ ਜਰਿਆਨਾ ਰੋਗ ਕਹਿੰਦੇ ਹਨ। 18 ਸਾਲ ਤੋਂ ਲੈ ਕੇ 50 ਸਾਲ ਦੀ ਉਮਰ ਤੱਕ ਇਹ ਰੋਗ ਬਹੁਤ ਵੇਖਿਆ ਗਿਆ ਹੈ। ਜ਼ਿਆਦਾ ਬਚਪਨ ਦੀਆਂ ਗਲਤੀਆਂ ਕਾਰਨ, ਭੈੜੀਆਂ ਸੰਗਤਾਂ, ਲੈਕਚਰ ਫਿਲਮਾਂ ਵੇਖਣੀਆਂ, ਨੰਗੇ ਤਸਵੀਰਾਂ ਵੇਖਣੀਆਂ ਕਾਰਨ, ਹੋਰ ਕਾਰਨਾਂ ਕਰਕੇ ਇਸ ਨਾਲ ਬਚਪਨ ਵਿੱਚ ਹੀ ਪੁਰਸ਼ ਦਾ ਵਿਰਜ ਸਿਮਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਧਾਤੂ ਪਾਊਡਰ ਹਰ ਸਾਲ ਦੀ ਤਰ੍ਹਾਂ ਤਿਆਰ ਕਰਦੇ ਹਾਂ। ਪਿਸ਼ਾਬ ਕਰਨ ਤੋਂ ਪਹਿਲਾਂ ਜਾਂ ਬਾਅਦ ਵਿੱਚ ਲਿੰਗ ਵਿੱਚੋਂ ਲੇਸਲਾ ਬੂੰਦਾ ਪਾਣੀ ਨਿਕਲਣਾ ਮਰਦ ਨੂੰ ਨਕਾਰਾ ਕਰ ਦਿੰਦਾ ਹੈ। ਧਾਤ ਪੈਣ ਦੇ ਨਾਲ ਥੋੜ੍ਹਾ ਕੰਮ ਕਰਨ ਨਾਲ ਥੱਕ ਜਾਣਾ, ਦਿਲ ਧੜਕਣਾ, ਸਰੀਰ ਵਿੱਚ ਚੱਕਰ ਆਉਣੇ, ਕੰਮ ਕਰਨ ਨੂੰ ਸਾਹ ਫੁੱਲਣਾ, ਨੀਂਦ ਦੀ ਕਮੀ, ਰੂਹਾਨੀ, ਜਿਸਮਾਨੀ, ਦਿਮਾਗੀ ਕਮਜ਼ੋਰੀ, ਕਬਜ਼, ਖਾਧਾ ਪੀਤਾ ਨਹੀਂ ਲੱਗਦਾ। ਅਸਲ ਵਿੱਚ ਪੁਰਸ਼ ਦੇ ਵਿਰਜ ਨੂੰ ਪਤਲਾ ਹੋ ਗਿਆ, ਉਸ ਨੂੰ ਮਰਦਾਨਾ ਰੋਗ ਕਹਿੰਦੇ ਹਨ। ਵਿਰਜ ਗਾੜ੍ਹਾ ਹੋਣਾ ਚਾਹੀਦਾ ਹੈ। ਪਤਲਾ ਵਿਰਜ ਪਿਸ਼ਾਬ ਤੋਂ ਪਹਿਲਾਂ ਨਿਕਲ ਜਾਣਾ। ਪਤਲਾ ਵਿਰਜ ਹੋਣ ਕਾਰਨ ਸੁਪਨਦੋਸ਼ ਵਰਗੀਆਂ ਬਿਮਾਰੀਆਂ ਜਨਮ ਲੈਂਦੀਆਂ ਹਨ। ਧਾਂਤ ਨਾਲ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ। ਸਰੀਰ ਨੂੰ ਆਲਸ, ਸੁਸਤੀ, ਥਕਾਵਟ, ਹੱਥਾਂ ਪੈਰਾਂ ਦਾ ਸੌਣਾ, ਸੁਭਾਅ ਵਿੱਚ ਚਿੜਚਿੜਾਪਨ। ਧਾਂਤ ਨਾਲ ਸਰੀਰ ਦੀ ਮਾਸਪੇਸ਼ੀਆਂ ਅਤੇ ਹੱਡੀਆਂ ਬਹੁਤ ਕਮਜ਼ੋਰ ਹੋ ਜਾਂਦੀਆਂ ਹਨ। ਅੱਖਾਂ ਅੰਦਰ ਨੂੰ ਧੱਸ ਜਾਂਦੀਆਂ ਹਨ। ਅੱਖਾਂ ਅਗਾੜੀ ਤਾਰੇ ਆਉਣੇ ਸ਼ੁਰੂ ਹੋ ਜਾਂਦੇ ਹਨ। ਚਿਹਰੇ ਦਾ ਰੰਗ ਪੀਲਾ ਹੋ ਜਾਂਦਾ ਹੈ। ਚਿਹਰੇ ਉੱਤੇ ਕਾਲੇ ਧੱਬੇ ਅਤੇ ਛਾਈਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਦਿਨ ਬ ਦਿਨ ਸਰੀਰ ਕਮਜ਼ੋਰ ਹੋ ਜਾਂਦਾ ਹੈ। ਭਾਰ ਦਾ ਘਟਣਾ, ਸ਼ਾਦੀ ਦੇ ਕਾਬਲ ਬੰਦਾ ਨਹੀਂ ਰਹਿੰਦਾ। ਜ਼ਿੰਦਗੀ ਵਿੱਚ ਕੁਝ ਵੀ ਚੰਗਾ ਨਹੀਂ ਲੱਗਦਾ। ਕਾਮ ਵਾਸ਼ਨਾ ਬਿਲਕੁਲ ਖਤਮ ਹੋ ਜਾਂਦੀ ਹੈ। ਜ਼ਿੰਦਗੀ ਸੁਨਸਾਨ ਦੀ ਜੰਗਲ ਦੀ ਤਰ੍ਹਾਂ ਹੋ ਜਾਂਦੀ ਹੈ। ਨਾ ਪਿਆਰ, ਨਾ ਰੌਣਕ, ਨਾ ਸੁਭਾਅ ਵਿੱਚ ਦਿਲਚਸਪੀ। ਧਾਂਤ ਜ਼ਿਆਦਾ ਬਾਜ਼ਾਰ ਦੀ ਮਿਰਚ ਮਸਾਲੇ ਚੀਜ਼ਾਂ ਖਾਣ ਦੇ ਨਾਲ, ਜ਼ਿਆਦਾ ਗਲਤੀਆਂ ਕਰਨ ਦੇ ਨਾਲ ਵੀ ਧਾਂਤ ਰੋਗ ਲੱਗ ਜਾਂਦਾ ਹੈ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੋਸਤੋ, ਧਾਂਤ ਪਾਊਡਰ ਸਾਡਾ ਇਹੋ ਪਾਊਡਰ ਹੈ ਜਿਹਨੂੰ ਕੋਈ ਵੀ ਦਵਾਈ ਅਸਰ ਨਹੀਂ ਕਰਦੀ, ਸਾਡਾ ਧਾਂਤ ਪਾਊਡਰ ਅਸਰ ਕਰਦਾ ਹੈ। ਧਾਂਤ ਪਾਊਡਰ ਸਾਡਾ ਮਰਦਾਨਾ ਕਮਜ਼ੋਰੀ, ਸ਼ੁਕਰਾਣੂਆਂ ਦੀ ਕਮੀ, ਜੋਸ਼, ਜਵਾਨੀ, ਤਾਕਤ, ਦਲੇਰੀ, ਬਹਾਦਰੀ, ਮਰਦਾਨਾ ਕਮਜ਼ੋਰੀ, ਦਿਮਾਗੀ ਕਮਜ਼ੋਰੀ, ਬੇ ਔਲਾਦ, ਜਿੰਮ ਜਾਂਦੇ ਵੀਰਾਂ ਲਈ, ਅਖਾੜੇ ਵਿੱਚ ਭਲਵਾਨੀ ਕਰਦੇ ਵੀਰਾਂ ਲਈ ਹਰ ਸਾਲ ਦੀ ਤਰ੍ਹਾਂ ਬਹੁਤ ਕਾਰੀਗਰ ਸਾਬਤ ਹੋਇਆ ਹੈ। ਦੋਸਤੋ, ਇਸ ਵਿੱਚ ਅਸੀਂ ਹੋਰ ਕਈ ਤਰ੍ਹਾਂ ਦੀਆਂ ਸ਼ੁੱਧ ਧਾਤੂ ਪਾਊਡਰ ਭਸਮਾਂ ਪਾ ਕੇ ਤਿਆਰ ਕੀਤਾ ਹੈ। ਸਾਡਾ ਇਹ ਪਾਊਡਰ 12 ਮਹੀਨੇ ਖਾਣ ਵਾਲਾ ਪਾਊਡਰ ਹੈ। ਕਿਸੇ ਵੀ ਕਾਰਨ ਮਰਦਾਨਾ ਕਮਜ਼ੋਰੀ, ਮਾਨਸਿਕ, ਕਈਆਂ ਨੂੰ ਕਾਮ ਵਾਸ਼ਨਾ ਖਤਮ ਹੋ ਗਈ ਹੋਵੇ, ਸੈਕਸ ਕਮਜ਼ੋਰੀ ਕਿਸੇ ਵੀ ਕਾਰਨ ਵੱਧਦੀ ਉਮਰ ਵਿੱਚ ਜਾਂ ਬਚਪਨ ਦੀਆਂ ਗਲਤੀਆਂ ਕਾਰਨ ਆਈ ਜਾਂ ਸ਼ੂਗਰ ਕਾਰਨ ਆਈ ਜਾਂ ਬਾਜ਼ਾਰ ਵਿੱਚੋਂ ਵੈਗਰਾ ਗੋਲੀਆਂ, ਕੈਪਸੂਲ, ਦਵਾਈ ਖਾਣ ਨਾਲ ਆਈ ਮਰਦਾਨਾ ਕਮਜ਼ੋਰੀ ਕਿਸੇ ਵੀ ਆਈ ਹੋਵੇ ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ।
ਸਾਨੂੰ ਇੱਕ ਵਾਰ ਜ਼ਰੂਰ ਮਿਲੋ ਤਾਂ ਕਿ ਤੁਹਾਨੂੰ ਤੁਹਾਡੀ ਸਮੱਸਿਆ ਦਾ ਬਿਲਕੁਲ ਹੱਲ ਕਰ ਸਕੀਏ, ਤੁਹਾਨੂੰ ਨਵੀਂ ਜ਼ਿੰਦਗੀ ਦੇ ਸਕੀਏ। ਅਸਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਪੈਸ਼ਲ ਤੋਂ ਸਪੈਸ਼ਲ ਮਹਾਰਾਜਾ ਸਿਪਾਹੀ ਨੁਸਖੇ ਤਿਆਰ ਕਰਦੇ ਹਾਂ। ਜਿਨ੍ਹਾਂ ਵੀਰਾਂ ਨੇ ਕੋਈ ਸਪੈਸ਼ਲ ਨੁਸਖਾ ਤਿਆਰ ਕਰਵਾਉਣਾ ਹੋਵੇ, ਸਾਡੇ ਦਿੱਤੇ ਗਏ ਨੰਬਰਾਂ 'ਤੇ ਸਾਨੂੰ ਸੰਪਰਕ ਕਰਨ। ਦੇਸ਼ਾਂ ਵਿਦੇਸ਼ਾਂ ਵਿੱਚ ਦਵਾਈਆਂ ਭੇਜਣ ਦਾ ਖਾਸ ਪ੍ਰਬੰਧ ਹੈ। ਅਸੀਂ ਬਵਾਸੀਰ ਦਾ ਇਲਾਜ ਫ੍ਰੀ ਕਰਦੇ ਹਾਂ। ਦੋਸਤੋ, ਕੋਈ ਵੀ ਨੁਸਖਾ ਜਿਨ੍ਹਾਂ ਨੇ ਸੋਨਾ, ਚਾਂਦੀ, ਭਸਮ ਜਾਂ ਕਿਸੇ ਹੋਰ ਭਸਮਾਂ ਪਾ ਕੇ ਕੋਈ ਨੁਸਖਾ ਜਾਂ ਕੋਈ ਸਪੈਸ਼ਲ ਚਮਨਪ੍ਰਾਸ਼ ਤਿਆਰ ਕਰਵਾਉਣਾ ਹੋਵੇ, ਸਾਡੇ ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦਾ ਹੈ।